OLX ਤੇ ਸੋਹਣੀ ਗੱਡੀ ਵੇਖ ਟ੍ਰੈਫਿਕ ਪੁਲਿਸ ਮੁਲਾਜ਼ਮ ਵਾਲਾ ਹੋਇਆ ਠੱਗੀ ਦਾ ਸ਼ਿਕਾਰ ਹੋਣ ਲੋਕਾਂ ਨੂੰ ਕਹ ਰਿਹਾ ਅਪੀਲ ਕਿ ਐਸੇ ਠੱਗਾਂ ਕੋਲੋਂ ਬਚੋ ਸੋਸ਼ਲ ਮੀਡੀਆ ਦੇ ਸਮੇਂ ਜਿੱਥੇ ਲੋਕ ਆਪਣਾ ਹੁਨਰ ਦਿਖਾ ਕੇ ਆਪਣਾ ਕੀਤਾ ਬਣਾ ਕੇ ਲੱਖਾਂ ਰੁਪਏ ਕਮਾ ਰਹੇ ਹਨ ਉੱਥੇ ਕੁਝ ਗਲਤ ਲੋਕ ਇਸ ਦਾ ਗਲਤ ਇਸਤੇਮਾਲ ਵੀ ਕਰਦੇ ਨਜ਼ਰ ਆਉਂਦੇ ਹਨ ਹਰ ਰੋਇ ਨਵੇਂ ਤੋਂ ਨਵਾਂ ਢੰਗ ਲੱਭਦੇ ਹਨ ਠੱਗੀ ਦਾ ਤਾਂ ਫਿਰ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ ਤਾਂ ਇਹ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਇਨਾ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਹੈ। ਟ੍ਰੈਫਿਕ ਪੁਲਿਸ ਮਲਾ ਨੂੰ ਸੁਖਦੇਵ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਕਾਰ ਉੱਤਰਾਖੰਡ ਨੰਬਰ ਦੀਆਂ ਫੋਟੋਆਂ ਵਿਖੇ ਜੰਦੇ ਆ ਜਿਸ ਦਾ ਰੇਟ 45000 ਰੁਪਏ ਸੀ। ਗੱਡੀ ਦੇ ਹਾਲਾਤ ਵਧੀਆ ਲੱਗੇ ਤਾਂ ਸੰਪਰਕ ਕੀਤਾ। ਫੋਟੋਆਂ ਪਾਉਣ ਵਾਲੇ ਨੇ ਐਡਵਾਂਸ 2500 ਰੁਪਏ ਦੀ ਮੰਗ ਕੀਤੀ ਜਿਸ ਤੋਂ ਬਾਅਦ ਉਸ ਨੂੰ 2500 ਰੁਪਏ Google Pay ਕੀਤੇ। 2500 ਰੁਪਏ ਤੋਂ ਬਾਅਦ ਉਸ ਨੇ 21000 ਰੁਪਏ ਦੀ ਮੰਗ ਕੀਤੀ ਕਿ ਗੱਡੀ ਦੇ ਕਾਗਜ਼ ਤੁਹਾਡੇ ਨਾਮ ਤੇ ਬੰਨੇ ਹਨ। ਜਿਸ ਤੋਂ ਬਾਅਦ ਉਸ ਦੀ ਗੱਲਬਾਤ ਦੇ ਢੰਗ ਤੋਂ ਉਸ ਉੱਪਰ ਸ਼ੱਕ ਹੋਇਆ ਤਾਂ ਮੈਂ ਪੈਸੇ ਨਹੀਂ ਪ ਲਕੇ ਫੋਨ ਕੀਤੇ ਗਏ ਸਭ ਤੋਂ ਮਾੜੀ ਗੱਲ ਉਸ ਠੱਗ ਦੀ ਇਹ ਲੱਗੀ ਆਪਣੇ WhatsApp ਉੱਤੇ ਫੋਟੋ ਸਰਹੱਦ ਉੱਤੇ ਰਾਖੀ ਕਰਦੇ ਫੌਜੀ ਜਵਾਨ ਦੀ ਲਾਈ ਹੋਈ ਸੀ ਤਾਂ ਜੋ ਫੋਨ ਕਰਨ ਵਾਲੇ ਨੂੰ ਲੱਗੇ ਕਿ ਉਹ ਫੌਜ ਵਿੱਚ ਹੀ ਨੌਕਰੀ ਕਰਦਾ ਹੈ ਸੁਖਦੇਵ ਸਿੰਘ ਨੇ ਕਿਹਾ ਕਿ ਮੇਰੇ ਵੱਲੋਂ ਹੱਥ ਜੋੜ ਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਐਸੇ ਠੱਗਾਂ ਕੋਲੋਂ ਬਚੋ ਮੇਰੇ ਵਾਂਗ ਕਿਦਰੇ ਤੁਸੀਂ ਵੀ ਇੰਨਾ ਦੇ ਸ਼ਿਕਾਰ ਨਾ ਹੋ ਜਾਣਾ ਇਹ ਗੱਡੀ ਮੈਂ Facebook ਤੇ ਵੇਖੀ Facebook ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਇੱਕ Alto K10 ਆ ਮਾਡਲ 18 ਇਦਿਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp ਤੇ ਆਰਮੀ ਦਾ ਜਵਾਨ ਹੀ ਸੀ ਉਹਨੇ ਮੈਨੂੰ ਫੋਟੋਆਂ ਪਾਈਆਂ ਮੈਂ 45000 ਰੁਪਏ ਉਹਨੇ ਰੇਡ ਦੱਸਿਆ ਮੈਂ ਉਹਨੂੰ ਫੋਨ ਕਾਲ ਕੀਤੀ ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45000 ਰੁਪਏ ਰੇਡ ਆ ਤੇ 2500 ਰੁਪਏ ਤੁਹਾਨੂੰ ਦੇਣਾ ਪਊਗਾ ਵੀ ਮੈਂ ਟਰਾਂਸਫਰਮ ਕਰ ਦੂੰਗਾ ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇਥੋਂ ਉਤਰਾਖੰਡ ਤੋਂ ਜੰਮੂ ਪਛਦੀ ਹੋਈ ਆ ਹੂੰ ਜਮੂ ਪਹੁੰਚ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਦੇ ਆ ਆਪਣੀ ਤੇ ਮੈਂ ਕਿਹਾ ਚਲੋ ਠੀਕ ਆ ਸੇਲ ਕਰਨ ਦਾ ਤੇ ਮੈਨੂੰ ਦੇ ਦਿਓ ਹਾਂ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ 2500 ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ ਪਾ ਕੇ ਤੇ ਤੁਹਾਨੂੰ ਜਿਹਦੇ ਵੀ Google Pay ਤੋਂ ਪਾਓਗੇ ਉਹਦੇ ਆਧਾਰ ਕਾਰਡ ਜਿਹਦੇ ਨਾਂ ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਪਾਈ ਤੇ ਉਹਨਾਂ ਨੇ ਇਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਇਰ ਦਬਾਰਾ ਫੋਨ ਬੜੀ ਆਰੀ ਫੋਨ ਆਏ ਤੇ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਤੇ ਇਹਦੀ ਜਿਹੜੀ ਆ ਮਤਲਬ ਆਪਾਂ ਆਰਸੀ ਜਿਹੜੀ ਟਰਾਂਸਫਰਮ ਕਰਨੀ ਆ ਪੀਵੀ06 ਨੰਬਰ ਬਣਾਉਣਾ ਗਰਦਾਖੌਰ ਦਾ ਇਹ ਜਿਹੜਾ ਦੇਣਾ ਆ ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਸ਼ਾਮਾਂ ਨੂੰ ਫੇਰ ਮੈਨੂੰ ਫੋਨ ਆਇਆ ਮੈਨੂੰ ਕਹਿੰਦੇ ਫਿਰ ਤੁਹਾਡੀ ਗੱਡੀ ਦੀ ਜਿਹੜੀ ਆਰਸੀ ਟਰਾਂਸਫਰਮ ਹੋ ਚੁੱਕੀ ਆ ਪੀਵੀ06 ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਜੇ ਤਾ ਆ ਗਿਆ ਤੇ ਹੁਣ ਤੁਸੀਂ ਇਦਾਂ ਕਰੋ ਕਿ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਹੀ ਉਹਦੀ ਜਿਹੜੇ ਥੱਲੇ ਲਿਖਿਆ ਆ ਕਿ ਉਹ 21000 ਰੁਪਏ ਇੱਥੋਂ ਗੇਟ ਪਾਸ ਦੋ ਤੇ ਤੁਹਾਡੀ ਗੱਡੀ ਜਿਹੜੀ ਬਾਅਰ ਆਊਗੀ ਤੇ ਕੱਲ 11 ਵਜੇ ਤੁਹਾਡੇ ਘਰ ਗੱਡੀ ਆਜੂਗੀ ਤੇ ਉਹ ਤੋਂ ਬਾਅਦ ਕਹਿੰਦੇ ਵੀ 21000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਪੈਤੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲਿਆ ਅੱਛਾ 23 ਅਜੀਬ ਇਹ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ ਵੀ ਲੈ ਲੈਨੇ ਆ ਪਰ ਨਹੀਂ ਆ ਸਕਸ ਨੇ ਅੱਧ ਨਾਲ ਠੱਗੀ ਕੀਤੀ ਆ ਉਸ ਤੋਂ ਬਾਅਦ ਫੋਨ ਆਇਆ ਉਹ ਫੋਨ ਬਾਅਦ ਚ ਸ਼ਾਮਾਂ ਨੂੰ ਉਹ ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਨਾ ਕੋਈ ਉਹਦਾ ਫੋਨ ਬਲੌਗ ਉਹਨਾਂ ਨੇ ਬਲੌਕ ਲਿਸਟ ਪਾ ਦਿੱਤੇ ਜਿਹਾ ਹੀ ਕਰਦੇ ਆ ਤੇ ਇਹ ਨੰਬਰ ਲੱਗਦੇ ਨਹੀਂ ਹੈਗੇ ਹਾਂ ਉਹਨਾਂ ਨੂੰ ਪਤਾ ਹੀ ਉਹਨਾਂ ਨੂੰ ਦੱਸਿਆ ਹੀ ਅਸੀਂ ਆਹੀ ਪੰਜਾਬ ਪੁਲਿਸ ਚਾ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਇਹ ਗੁੜਿਆ ਤੇ ਪਰਚਾ ਹੋਊਗਾ ਫਲਾਣ ਹੋਊਗਾ ਤੇਮੜਾ ਹੋਊਗਾ ਮੈਂ ਆਹ ਕੋਈ ਗੱਲ ਨਹੀਂ ਫਿਰ ਜੇ ਪਰਚਾ ਆਊਗਾ ਤੇ ਵੇਖ ਲਾਂਗੇ ਕਿ ਜਿਹੜਾ 1000 ਰੁਪਿਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ ਅਪੀਲ ਕਰਨਾ ਵੀ ਇਹ ਇਨ੍ਹਾਂ ਜਿਹੜੇ ਗੱਡੀਆਂ ਫੇਸਬੁੱਕ ਤੇ ਕੋਈ ਪਾਉਂਦਾ ਆ ਇਹਨਾਂ ਦੇ ਝਾਂਸਿਆਂ 'ਚ ਨਾ ਆਓ ਤੇ ਮੇਰੇ ਨਾਲ ਠੱਗੀ ਹੋ ਗਈ ਆ ਤੇ ਤੁਹਾਡੇ ਨਾਲ ਨਾ ਬਚੇ